ਦੀ ਬੋਲੀ ਅੰਨੀ ਹੋ ਚੁੱਕੀ ਸਰਕਾਰ ਚੁਟਕਿਆਂ ਕਹਾਣੀਆਂ ਜ ਮਸਤਾ ਪੰਜਾਬ ਦਾ ਮੁੱਖ ਮੰਤਰੀ ਸਾਡੇ ਲਾਂਨਤੀ ਲੋਕ ਕੱਲ ਭੰਗੜੇ ਪਾ ਰਹੇ ਨੇ ਜਿਸਨ ਮਨਾ ਰਹੇ ਨੇ ਇੰਨੀਆਂ ਜਿੱਤ ਗਈਆਂ ਇੰਨੀਆਂ ਵੋਟਾਂ ਪੈ ਗਈਆਂ ਇੰਨੀਆਂ ਸ਼ੀਟਾਂ ਜਿੱਤ ਗਈ ਆ ਲਾਂਨਤੀ ਉਹ ਆ ਹਾਲਾਤ ਨੇ ਆ 24 25 ਸਾਲ ਦਾ ਨੌਜਵਾਨ ਪਿੰਡ ਅਕਲੀਏ ਆ ਪਿਆ ਲਾਸਟ ਅੱਜ ਤਿੰਨ ਦਿਨ ਹੋ ਗਏ ਸੜਕ ਤੇ ਰੁਲਦੀ ਨੂੰ লাশ ਨੂੰ ਮਿੱਟੀ ਨੂੰ ਤੇ ਆਹ ਵਿਚਾਰੀ ਦੁਖਿਆਰੀ ਮਾਂ ਜਿਹਦੇ ਕੱਲਾ ਪੁੱਤ ਸੀਗਾ ਜਿਹਦਾ ਦੀਵਾ ਗੁੱਲ ਹੋ ਗਿਆ ਜਿਹਦੀਆਂ ਅੱਖਾਂ ਨਹੀਂਆਂ ਹੋ ਗਈਆਂ ਜਿਹਦੇ ਅੱਖਾਂ ਦੇ ਅੱਗੇ ਹਨੇਰਾ ਹੈ ਕੁਝ ਨਹੀਂ ਦਿਖਦਾ ਇੱਕ ਨਹੀਂ ਇੱਕ ਪਿੰਡ ਦੀ ਕਹਾਣੀ ਨਹੀਂ ਹਰ ਘਰ ਦੀ ਕਹਾਣੀ ਬਣ ਚੱਲੀ ਪੂਰੇ ਪੰਜਾਬ ਦੀ ਕਹਾਣੀ ਬਣ ਗਈ ਹੈਰਾਨੀ ਜਨ ਕਰ ਦੇਖੋ ਸ਼ਰਿਆਮ ਜੋਗੇ ਦੇ ਵਿੱਚ ਸੈਂਸੀ ਨੇ ਸ਼ਰਿਆਾਂ ਵੇਚਦੇ ਆ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਫੜਦਾ ਸਾਰਾ ਪਤਾ ਮਾਨਸਾਜ ਕਿੱਥੇ ਕਿੱਥੇ ਵਿਕਦਾ ਬਰਹੰਡੇ ਕਿੱਥੇ ਕਿੱਥੇ ਵਿਕਦਾ ਬਰਨਾਲੇ ਕਿੱਥੇ ਕਿੱਥੇ ਵਿਕਦਾ ਲੁਧਿਆਣੇ ਕਿੱਥੇ ਕਿੱਥੇ ਵਿਕਦਾ ਸਾਰਾ ਪਤਾ ਕਿੱਥੇ ਕਿੱਥੇ ਵਿਕਦਾ ਪਰ ਨਹੀਂ ਫੜੇ ਜਾਂਦੇ ਫੜੇ ਜਾਂਦੇ ਨੇ ਬੇਕਸੂਰ ਫੜੇ ਜਾਂਦੇ ਨੇ ਹੱਕਾਂ ਦੀ ਗੱਲ ਕਰਨ ਵਾਲੇ ਕੁੱਟੇ ਜਾਂਦੇ ਨੇ ਕਿਸਾਨ ਡਾਂਗਾ ਨਾਲ ਬਰਹੰਡੇ ਚ ਆਪਣੇ ਹੱਕ ਦੀ ਗੱਲ ਕਰਦੇ ਕੁੱਟੇ ਜਾਂਦੇ ਨੇ ਟੀਚਰ ਲਾਂਘਾਂ ਜਾਂਦਿਆਂ ਨੇ ਚੁੰਨੀਆਂ ਲਾਂਘਾਂ ਜਾਂਦਿਆਂ ਨੇ ਪੱਗਾਂ ਘ੍ਰੀਸੀਆਂ ਜਾਂਦਿਆਂ ਕੁੜੀਆਂ ਸਾਡੀਆਂ ਸੜਕਾਂ ਤੇ ਰੋਜ਼ ਕੁੱਟੇ ਜਾਂਦੇ ਸਾਡੇ ਵਿਦਿਆਰਥੀ ਯੂਨੀਵਰਸਿਟੀਾਂ ਦੇ ਵਿੱਚ ਰੋਜ਼ ਪਰ ਆਹ ਚੱਟਾ ਇਹ ਉਦੋਂ ਪੁਲਿਸ ਕਿੱਥੇ ਮਰ ਜਾਂਦੀ ਆ ਉਦੋਂ ਪ੍ਰਸ਼ਾਸਨ ਕਿੱਥੇ ਮਰ ਜਾਂਦਾ ਉਦੋਂ ਸਰਕਾਰ ਕਿੱਥੇ ਮਰ ਜਾਂਦੀ ਆ ਜਦੋਂ ਆ ਮਾਮਾ ਬਿਲਕੁਦੀਆਂ ਨਹੀਂ ਦਿਖਦੀਆਂ ਯਾਰ ਕਿਸੇ ਨੂੰ ਆ 10 ਦਿਨ ਪਹਿਲਾਂ ਦੋ ਸਕੇ ਭਰਾਵਾਂ ਨੇ ਮੇਰੇ ਪਿੰਡ ਵੀ ਠੀਕਾ ਲਾਇਆ ਇੱਕ ਮਰ ਗਿਆ ਤੇ ਇੱਕ ਹਲੇ ਅਧ ਵਿਚਾਲੇ ਲੰਮਕਦਾ ਹੈ ਸੇਵਾ ਜੋ ਖੜਕੇ ਮੈਂ ਉਹਦੇ ਵੀ ਵੀਡੀਓ ਪਾਈ ਇਸ ਤੇ ਲਾਹਣਤਾ ਪਾਈਆਂ ਸੀਆਂ ਸਰਕਾਰਾਂ ਨੂੰ ਪਰ ਮੈਂ ਕਹਿੰਦਾ ਸਰਕਾਰਾਂ ਲਾਹਣਤੀ ਹੈਗੀਆਂ ਨੇ ਜ਼ਿੰਮੇਵਾਰ ਹੈਗੀਆਂ ਨੇ ਸਭ ਤੋਂ ਵੱਡੇ ਲਾਹਣਤੀ ਪੰਜਾਬ ਦੇ ਲੋਕੋ ਅਸੀਂ ਬਣ ਗਏ ਅਸੀਂ ਕਿਸੇ ਮੁੱਦੇ ਤੇ ਇਕੱਠੇ ਨਹੀਂ ਹੋ ਰਹੇ ਚਾਹੇ ਸਾਡੇ ਝੋਨੇ ਰੋਲਣ ਚਾਹੇ ਸਾਡੇ ਪੁੱਤਾਂ ਦੀਆਂ ਲਾਸ਼ਾਂ ਰੋਲਣਾ ਚਾਹੇ ਸਾਡੇ ਡਾਂਗਾ ਪੈਣ ਚਾਹੇ ਸਾਡੇ ਹੱਕ ਖੋਏ ਜਾਣ ਪਰ ਅਸੀਂ ਨਹੀਂ ਉੱਠਣਾ ਅਸੀਂ ਤਮਾਸ਼ਾ ਦੇਖਣਾ ਆ ਅੱਗ ਆ ਅੱਗ ਜਿਹੜੀ ਆ ਮਾਂ ਦੇ ਘਰੇ ਆਈ ਆ ਇਹ ਅਗ ਤੁਹਾਡੇ ਘਰੇ ਆਉਣੀ ਆ ਤੁਹਾਡੇ ਬੱਚੇ 12 12 15 15 ਸਾਲ ਦੇ ਟੀਕੇ ਲਾਈ ਜਾਂਦੇ ਆ ਕੱਲੇ ਕੱਲੇ ਜਵਾਕਾ ਉਹਦੇ ਦੀਵੇ ਗੁੱਲ ਹੋਣੇ ਆੱਖਾਂ ਅੱਗੇ ਨੇ ਰੋਣਾ ਆ ਕਿੰਨੀਕ ਸੰਗਤ ਬੈਠੀ ਆ ਇੱਥੇ ਕਿੱਡੇ ਕੱਡੇ ਪਿੰਡ ਨੇ ਭਾਈ ਇਹ ਅਕਲੀਆ ਜੋਗਾ ਵੱਡੇ ਪਿੰਡ ਨੇ 8 8 10 10 ਹਜ਼ਾਰ ਵੋਟਾਂ ਪਿੰਡਾਂ ਦੀ ਕਿਉਂ ਨਹੀਂ ਬੱਚਾ ਬੱਚਾ ਇੱਥੇ ਆਇਆ ਕਿਉਂ ਨਹੀਂ ਘਰ ਦਾ ਕੱਲਾ ਕੱਲਾ ਜੀ ਇੱਥੇ ਆਇਆ ਭਈ ਠੀਕ ਦਿਓ ਮਾਤ ਨੂੰ ਆ ਦਿਨ ਦੀਕ ਦਿਓ ਵੀ ਜਿੱਦਿਆਂ ਆ ਦਿਨ ਆਉਣਗੇ ਉਦੋਂ ਉੱਠਾਂਗੇ ਹਰਾਨੀ ਦੀ ਗੱਲ ਦੇਖੋ ਉਲਟਾ ਪੁਲਿਸ ਵਾਲਿਆਂ ਨੇ ਕਹਿੰਦੇ 30 35 ਬੰਦਿਆਂ ਤੇ ਮੁਕੱਦਮਾ ਦਰਜ ਕਰਤਾ ਵੀ ਤੁਸੀਂ ਇੱਥੇ ਧੱਕੇ ਨਾਲ ਸੜਕ ਰੋਕੀ ਬੈਠੇ ਹੋ ਇਹਨਾਂ ਨੂੰ ਫੜਨ ਦੀ بجائے ਜਿਹੜੇ ਲੋਕ ਅੱਜ ਇੱਕ লাশ ਨੂੰ ਰੱਖੀ ਬੈਠੇ ਹਨ ਇਨਸਾਫ ਦੀ ਮੰਗ ਕਰ ਰਹੇ ਆ ਫਰਚਾ ਹੋ ਗਿਆ ਦੋ ਤਿੰਨ ਬੰਦੇ ਫੜਿਆ ਬਾਕੀ ਫੜੇ ਨਹੀਂ ਜਾ ਰਹੇ ਜਿਹੜੇ ਚਿੱਟਾ ਰੋਕਣ ਦੀ ਗੱਲ ਕਰਦੇ ਆ ਜਿਹੜੇ ਸੰਘਰਸ਼ ਦੀ ਗੱਲ ਕਰਦੇ ਆ ਉਹਨਾਂ ਦੇ ਪਰਚੇ ਦਿੱਤੇ ਜਾ ਰਹੇ ਆ ਤੇ ਜਿਹੜੇ ਵੇਚਦੇ ਆ ਉਹਦੇ ਕੋਈ ਪਰਚਾ ਨਹੀਂ ਕੋਈ ਕਾਰਵਾਈ ਨਹੀਂ ਸੋ ਪੰਜਾਬ ਦੇ ਲੋਕੋ ਉੱਠ ਖੜੋ ਉੱਠ ਖੜੋ ਉੱਠੋ ਖੜੋ ਆਪਣੇ ਲੋਕਾਂ ਨਾਲ ਆਪਣੇ ਕਿਸਾਨਾਂ ਨਾਲ ਆਪਣੇ ਮਜ਼ਦੂਰਾਂ ਨਾਲ ਆ ਬਿਲਕੁਲੀਆਂ ਮਾਵਾਂ ਦਾ ਹਾਲ ਦੇਖ ਲਓ 1 25 26 ਸਾਲ ਦਾ ਨੌਜਵਾਨ ਜਿਹੜਾ ਕੁਝ ਦਿਨ ਪਹਿਲਾਂ ਭਰਤੀ ਦੇਖ ਕੇ ਆਇਆ ਤੇ ਟੀਕਾ ਲਾ ਕੇ ਮਰ ਗਿਆ ਸੂਏ ਦੀ ਪਿਆਰ ਰਹਿ ਗਿਆ ਰੋਜ ਦੀਆਂ ਤਾਂ ਚਲੋ ਗੱਲ ਉੱਪਰ ਕੇ ਸਾਹਮਣੇ ਆ ਗਈ ਕਿੰਨੀਆਂ ਹੀ ਖਬਰਾਂ ਨੇ ਰੋਜ ਦੀਆਂ ਕਿੰਨੇ ਮੁੰਡੇ ਮਰਦੇ ਨੇ ਰੋਜ ਖਬਰਾਂ ਵੀ ਨਹੀਂ ਲੱਗਦੀਆਂ ਆ ਬੰਦਾ ਲੰਮੇ ਸਮੇਂ ਤੋਂ ਰੌਲਾ ਪਾਉਂਦਾ ਹੈ ਇੱਕ ਦਿਨ ਇੱਥੇ ਵੀ ਚੜ ਗਿਆ ਸੀਗਾ ਵਾਟਰ ਵਾਸਤੇ 40 50 ਬੰਦੇ ਆਏ ਹੋਣੇ ਉੱਤੇ ਖੜੇ ਹੋਣੇ ਇਹੀ ਕਲਪ ਦਾ ਕਿੰਨੇ ਚਿਰ ਦਾ ਕਿੰਨੇ ਵਾਰੀਏ ਨੇ ਚੱਟਾ ਫੜਿਆ ਰੇੜੀਆਂ ਤੋਂ ਜਾ ਕੇ ਕੈਪਸੂਲ ਫੜੇ ਦੁਕਾਨਾਂ ਤੋਂ ਫੜੇ ਮੈਡੀਕਲਾਂ ਤੋਂ ਫੜੇ ਮੰਤਰੀਆਂ ਦੇ ਮੂਹਰੇ ਅਖਰੱਖਿਆ ਨਸ਼ਾ ਨੇ ਵੀ ਆਹ ਦੇਖੋ ਨਹੀਂ ਕੋਈ ਕਾਰਵਾਈ ਨਹੀਂ ਕੋਈ ਸੁਣਵਾਈ ਹੋ ਰਹੀ ਉਹ ਪੰਜਾਬ ਦੇ ਲੋਕੋ ਹੱਥ ਬਣਾ ਲੋਟ ਖੜੋਏ ਹੁਣ ਤਾਂ ਜਿਵੇਂ ਹੀ ਮਰ ਗਏ ਆਪਾਂ ਕਹਿੰਦੇ ਹੁੰਨੇ ਆ ਨਾ ਵੀ ਜਦੋਂ ਆਣ ਬੰਦੇ ਦੇ ਘੰਡੀ ਸਾਹ ਆ ਜਾਂਦਾ ਬੰਦਾ ਉਦੋਂ ਉੱਠਦਾ ਨੱਕ ਸਾਹ ਆ ਜਾਂਦਾ ਹੁਣ ਦਾ ਨੱਕਾਲਾ ਸਾਹ ਵੀ ਤਾਹਾਂ ਟੱਪ ਕੇ ਮਰ ਚਲੇ ਜਮੇ ਖਤਮ ਹੋ ਗਏ ਜ਼ਮੀਨਾਂ ਸੋਡੀਆਂ ਦੱਪਣ ਲੱਗਿਆ ਕੁੱਟੇ ਕਿਸਾਨ ਫੜਨ ਦੇ ਗਰਾਹਾਂ ਵਾਲੇ ਕਿੰਨੇ ਕੁੱਟੇ ਆ ਮਾਰ ਮਾਰ ਡਾਂਗਾ ਮਾਰ ਮਾਰ ਬਿਛਾੜਾਂ ਪਾਣੀ ਦੀਆਂ ਮਾਰ ਮਾਰ ਧੂਆਂ ਉੱਥੇ ਅਥਰੂ ਗੈਸ ਕੀ ਕੁਛ ਨਹੀਂ ਕੀਤਾ ਉੱਥੇ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੀ ਨਹੀਂ ਹੋਇਆ ਸਾਡੀਆਂ ਕੁੜੀਆਂਆਂ ਦੇ ਗੁੱਤਾਂ ਪੱਟੀਆਂ ਪੁਲਿਸ ਵਾਲੇ ਬੰਦਿਆਂ ਨੇ ਔੜੀਆਂ ਦੇ ਨਹੀਂ ਬੰਦਿਆਂ ਨੇ ਆ ਰੋ ਸਾਡੇ ਟੀਚਰ ਕੁੱਟੇ ਜਾਂਦੇ ਆ ਆ ਸਾਡੇ ਮਜ਼ਦੂਰਾਂ ਦਾ ਬੁਰਾ ਹਾਲ ਦੇਖ ਲੋ ਕੀ ਹਾਲ ਹੋਇਆ ਪਿਆ ਕਿਹੜਾ ਵਰਗ ਆ ਜਿਹੜਾ ਇੱਥੇ ਸੁਖੀ ਆ ਯਾਰ ਤੇ ਕਿਹੜੀ ਖੁਸ਼ੀ ਆ ਕਿਹੜਾ ਸਾਨੂੰ ਸਦਾ ਹੋਇਆ ਜਿਹੜੇ ਅਸੀਂ ਭੰਗੜੇ ਪਾਉਨੇ ਆ ਜਿਤਾ ਕੇ ਤਿੰਨ ਚਾਰ ਸੀਟਾਂ ਵੀ ਹਾਂ ਅਸੀਂ ਜਿੱਤ ਗਏ ਜੀ ਕਿਹੜੀ ਕੀ ਕਿਹੜੇ ਆਧਾਰ ਤੇ ਜਿੱਤੇ ਆ ਮੁੱਦਿਆਂ ਦੇ ਆਧਾਰ ਤੇ ਜਿੱਤੇ ਆ ਕੋਈ ਮੁੱਦਾ ਸੀਗਾ ਇਹਨਾਂ ਵੋਟਾਂ 'ਚ ਚਿੱਟੇ ਦਾ ਪਾਣੀ ਦਾ ਆਹੜੇ ਜਿਹੜਾ ਪਾਤੀਆਂ ਪਾਣੀ 'ਚ ਧਰਤੀ ਹੇਠਾਂ ਗਿਆ ਨਾ ਪਾਈ ਜਾਂਦੀਆਂ ਫੈਕਟਰੀਆਂ ਦੇ ਰਹਿਮਾਂ ਜਿਹੜਾ ਪਾਈ ਜਾਂਦੀਆਂ ਕੈਂਸਰਾਂ ਨਾਲ ਤੁਸੀਂ ਮਰਨ ਲੱਗ ਗਏ ਜਵਾਗ ਛੋਡੇ ਮਰਨ ਲੱਗ ਗਏ ਗੁਰਦੇ ਛੋਡੇ ਜਵਾਕ ਜਵਾਜ ਜੰਮਲੀ ਸ਼ਕਤੀ ਪੰਜਾਬੀਆਂ ਦੀ ਖਤਮ ਹੁੰਦੀ ਜਾਂਦੀ ਹੈ ਯਾਰਾਂ ਪੀਪ ਕੇ ਖਾ ਖਾ ਕੇ ਕਿ ਕਿਹੜੇ ਮੁੱਦੇ ਤੇ ਉੱਠੋਗੇ ਜਾਂ ਕਿਹੜੇ ਮੁੱਦੇ ਦੀ ਗੱਲ ਆ ਸਾਡੇ ਕੋਲੇ ਜਾਂ ਸਾਡੇ ਲੀਡਰਾਂ ਦੇ ਕੋਲੇ ਜਾਂ ਸਾਡੀ ਸਰਕਾਰ ਦੇ ਏਜੰਡੇ ਤੇ ਕਿਹੜਾ ਮੁੱਦਾ ਛੁਟਕਲੇ ਕਹਾਣੀਆਂ ਤੰਜ ਇਲਜ਼ਾਮਬਾਜ਼ੀ ਦੂਸ਼ਣਬਾਜ਼ੀ ਤੋਂ ਇਲਾਵਾ ਕੀ ਹੋ ਰਿਹਾ ਅੱਜ ਪੰਜਾਬ 'ਚ ਕਸੂਰਬਾਰ ਇਕੱਲੇ ਇਹ ਨਹੀਂ ਬਰਾਬਰ ਦੇ ਮੈਂ ਕਹਿੰਦਾ ਬਰਾਬਰ ਦੇ ਮੈਨੂੰ ਦੁਪੱਟੇ ਦੋਸ਼ੀ ਅਸੀਂ ਲੋਕਾਂ ਕਿਉਂਕਿ ਅਸੀਂ ਆਪਣੇ ਲੋਕਾਂ ਨਾਲ ਖੜਦੇ ਨਹੀਂ ਆਹ ਮਾੜਾ ਮੋਟਾੜਾ ਝੋਨਾ ਚੱਕਿਆ ਗਿਆ ਕਿ ਜਿੱਥੇ ਬੰਦੀਆਂ ਕਰਕੇ ਚੱਕਿਆ ਗਿਆ ਇਹ ਵੀ ਮੇਰੀ ਗੱਲ ਚੇਤੇ ਰੱਖਿਓ ਜਿਹੜੇ ਇਹ ਭਰਾਪੇ ਗੰਡੇ ਦੇ ਸਰਕਾਰ ਲੱਗੀ ਆ ਚਾਹੇ ਸੈਂਟਰ ਦੀ ਆ ਚਾਹੇ ਪੰਜਾਬ ਦੀ ਆ ਵੀ ਇੱਕ ਵਾਰੀ ਲੋਕਾਂ ਨੂੰ ਜਥੇਬੰਦੀਆਂ ਨੂੰ ਦੂਰ ਕਰੋ ਕਿਉਂ ਜੇ ਲੋਕ ਨਖੇੜ ਦੇ ਪਾਸੇ ਕਰ ਲੈ ਲੋਕਾਂ ਦੀ ਤਾਕਤ ਘਟਾਤੀ ਇਹਨਾਂ ਨੂੰ ਕੁੱਟਣਾ ਸੌਖਾ ਹੋ ਜਾਊ ਲਤਾੜਨਾ ਦੱਬਣਾ ਸੌਖਾ ਹੋ ਜਾਊ ਆ ਖੜ ਕੇ ਇੱਥੇ ਐ ਇੱਥੇ ਬਥੇਰੇ ਖੜਦਾ ਇਹ ਤਾਂ ਗੱਲ ਕਰ ਰਹੇ ਨੌਜਵਾਨ ਦੀ ਲਾਸ਼ ਪਈਆ ਨਹੀਂ ਕੋਈ ਨਾ ਕੋਈ ਵਿਦਵਾਨ ਇੱਥੇ ਲੈ ਕੇ 5000 ਦਾ ਫੋਨ ਖੜਾ ਹੋਣਾ ਸੀ ਆ ਦੇਖੋ ਇਹ ਲੋਕਾਂ ਨੂੰ ਤੰਗ ਕਰਦੇ ਆ ਇਹਨਾਂ ਜੀ ਕਰਦਾ ਲੋਕਾਂ ਨੂੰ ਤੰਗ ਕਰਨਾ ਸੜਕਾਂ ਦੇ ਬੈਟਨਾਂ 'ਚ ਸਾਡੇ ਬੰਦੇ ਬੈਠਦੇ ਨੇ ਆ ਦੁੱਖ ਦੇ ਮਾਰੇ ਬੈਠਦੇ ਆ ਇਹ ਹਾਲ ਹੀ ਕਰਦੇ ਸਰਕਾਰ ਇਹ ਕਹਿ ਰਹੇ ਆ ਕਿ ਅਸੀਂ ਇਹਨੂੰ ਜਿਹੜਾ ਇਹ ਆਰਥਿਕ ਸਹਾਇਤਾ ਨਹੀਂ ਕਰ ਸਕਦੇ ਐ ਕਿੰਨਿਆਂ ਕਦੀ ਕਰੂ ਸਰਕਾਰ ਦਾ ਜਵਾਬ ਆ ਵੀ ਐ ਕਿੰਨਿਆਂ ਕ ਬੰਦਿਆਂ ਨੂੰ ਅਸੀਂ ਆਰਥਿਕ ਤੌਰ ਤੇ ਮਦਦ ਕਰਾਂਗੇ ਤੇ ਬੰਦ ਹੀ ਕਰ ਦੋ ਲੋਕ ਮੰਗਣ ਕਿਉਂ ਜਿਹਦਾ ਪੁੱਤ ਮਰ ਗਿਆ ਉਹਨੂੰ ਆਰਥਿਕ ਮਦਦ ਤਾਰ ਦੂ ਪੈਸੇ ਨਾਲ ਪੁੱਤ ਬਾਹਰਸ ਮੁੜਿਆਉ ਸੋ ਭਰਾਵੋ ਬੇਨਤੀ ਹੈ ਕੰਡਕਲੀ ਅਜਲਾ ਮਾਨਸਾ ਜੋਗੇ ਅਕਲੀ ਦੇ ਸਨ ਚ ਬੈਠੇ ਆ ਕੋਲ ਤੇ ਲਾਸ਼ ਰੱਖੀ ਲੋਕਾਂ ਨੂੰ ਅਪੀਲ ਕਰਦੇ ਆ ਇਕੱਠੇ ਹੋ ਜੋ ਯਾਰ ਇਕੱਠੇ ਹੋ ਜੋ ਨਹੀਂ ਇਹ ਵਾਰੀ ਸਭ ਦੀ ਆਉਣੀ ਹੈ ਇਹ ਅੱਗ ਹਰ ਇੱਕ ਦੇ ਘਰੇ ਆਉਣੀ ਹੈ 70 ਹਰ ਇੱਕ ਦੇ ਘਰੇ ਬਿਛਣਾ ਹੈ ਗੱਲ ਜੀਤੇ ਰੱਖਿਓ ਵਾਹਿਗੁਰੂ ਖਾਲਸਾ ਵਾਹਿਗੁਰੂ